ਭਾਬੀ, ਕੀ ਹੋਇਆ ਦੀਦੀ? ਸੁੱਤੀ ਆਂ ਇੱਥੇ? ਮੈਨੂੰ ਭੁੱਖ ਲੱਗੀ, ਉੱਥੇ ਰੋਟੀ ਵੀ ਨਹੀਂ ਬਣਾਈ ਮੇਰੇ ਵਾਸਤੇ ਅੱਜ। ਉਹ ਮੈਂ ਬਣਾਉਣ ਡਈ ਹਾਂ ਰੋਟੀ ਤੇ ਮੈਂ ਤੁਹਾਨੂੰ ਬੁਲਾਉਣ ਗਈ ਸੀ, ਤੁਸੀਂ ਉੱਠੇ ਹੀ ਨਹੀਂ, ਤੁਸੀਂ ਸੁੱਤੇ ਸੀ। ਝੂਠ ਮਾਰੀ ਜਾਂਦੇ, ਕਦੋਂ ਆਵਾਜ਼ਾਂ ਮਾਰੀਆਂ ਸੀਗੀਆਂ ਮੈਨੂੰ? ਆਵਾਜ਼ ਮਾਰੀ ਹੁੰਦੀ ਤੇ ਸੁਣਦੀ ਨਾ। ਨਹੀਂ ਦੀਦੀ, ਸੱਚੀ ਆਵਾਜ਼ ਮਾਰੀ ਸੀ, ਤੁਸੀਂ ਉੱਠੇ ਹੀ ਨਹੀਂ। ਫਿਰ ਨਾ ਮੈਨੂੰ ਥੋੜਾ ਬੁਖਾਰ ਜਿਹਾ ਹੋਇਆ ਸੀਗਾ ਤੇ ਮੈਂ ਤਾਂ ਕਰਕੇ ਲੰਮੇ ਪੈ ਗਈ। ਬੁਖਾਰ ਹੋਇਆ, ਸਾਰੇ ਪਖੰਡਿਆ ਕੰਮ ਕਰਨ ਦੇ ਬਹਾਨੇ। ਕੀ ਬੋਲਣ ਡਈ? ਬੋਲਾਂ ਨਾ, ਰੋਟੀ ਨਹੀਂ ਬਣਾਈ ਮੇਰੀ ਮੰਮੀ ਇਹਨੇ। ਮੈਂ ਮਨਾ ਕੀਤਾ ਸੀ ਤੇਰੀ ਭਾਬੀ ਨੂੰ ਰੋਟੀ ਬਣਾਉਣ ਤੋਂ। ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਮੇਰੇ ਮੰਮੀ ਜੇ ਕਿ ਇਹਦੇ ਮੰਮੀ ਜੇ? ਮੈਂ ਦੋਵਾਂ ਦੀ ਮਾਂ ਆ, ਤੇਰੀ ਵੀ ਤੇ ਉਹਦੀ ਵੀ। ਪਰ ਫਿਲਹਾਲ ਜਿਹੜਾ ਸਹੀ ਆ ਨਾ, ਮੈਂ ਉਹਦੇ ਹੱਕ ਦੀ ਗੱਲ ਕਰੂੰਗੀ। ਨਹੀਂ, ਛੇ ਵਜੇ ਦੀ ਤੇਰੀ ਭਾਬੀ ਉੱਠ ਕੇ ਰੋਟੀ ਬਣਾਉਣ ਡਈ, ਤੇਰਾ ਇਸ ਘਰ 'ਚ ਕੋਈ ਫਰਜ਼ ਨਹੀਂਗਾ? ਸਾਢੇ ਅੱਠ ਤੈਨੂੰ ਉਠਾਉਣ ਗਈ ਹੈ ਤਾਂ ਤੂੰ ਤਾਂ ਵੀ ਨਹੀਂ ਉੱਠੀ, ਤੂੰ ਆ ਕੇ ਤੂੰ ਉਲਟਾ ਉਹਨੂੰ ਬੋਲਣ ਡਈ। ਬੁਖਾਰ 'ਚ ਲੱਗੀ ਆ ਵਿਚਾਰੀ ਸਵੇਰ ਦੀ, ਤੈਨੂੰ ਕੋਈ ਕਦਰ ਹੀ ਹੈ ਨਹੀਂਗੀ। ਮੈਂ ਤੈਨੂੰ ਦੱਸਾਂ, ਕਦਰ ਕਰ ਲਾ ਆਪਣੀ ਭਰਜਾਈ ਦੀ। ਤੇਰੇ ਵਰਗੀਆਂ ਬਾਅਦ 'ਚ ਰੋਂਦੀਆਂ ਹੁੰਦੀਆਂ, ਸਾਨੂੰ ਪੇਕਿਆਂ 'ਚ ਕੋਈ ਪੁੱਛਦਾ ਨਹੀਂ। ਮਾਂ ਪਿਓ ਸਦਾ ਨਹੀਂ ਰਹਿਣੇ। ਜੇ ਇਸ ਘਰ 'ਚ ਕਿਸੇ ਨੇ ਰਹਿਣਾ ਨਾ ਕੱਲ ਨੂੰ, ਤੇ ਉਹ ਹੈ ਤੇਰੀ ਭਰਜਾਈ, ਜਿਹਨੇ ਤੈਨੂੰ ਆਉਂਦੀ ਜਾਂਦੀ ਨੇ ਪੁੱਛਣਾ। ਤੇ ਫਿਰ ਜੇ ਅੱਜ ਤੂੰ ਉਹਦੀ ਕਦਰ ਨਾ ਕੀਤੀ ਤੇ ਕੱਲ ਨੂੰ ਤੁਹਾਡੇ ਵਰਗੀਆਂ ਦੀ ਕਿੰਨੀ ਕੁ ਹੁੰਦੀ, ਫਿਰ ਤੈਨੂੰ ਪਤਾ ਹੀ ਹੈ। ਉਹਨੂੰ ਬੁਖਾਰ ਹੋਇਆ, ਤੇਰਾ ਫਰਜ਼ ਇਹ ਬਣਦਾ ਵੀ ਤੂੰ ਉਹਦਾ ਧਿਆਨ ਰੱਖੇ। ਉਲਟਾ ਆ ਕੇ ਬੋਲਣ ਡਈ ਆ। ਜਾ ਰਸੋਈ 'ਚ ਜਾ, ਜਾ ਕੇ ਆਪਣੀ ਰੋਟੀ ਬਣਾ, ਨਾਲੇ ਦੁਪਹਿਰ ਦੀ ਸਬਜ਼ੀ ਦਾ ਪ੍ਰਬੰਧ ਕਰ। ਉਹਨੂੰ ਬੁਖਾਰ ਹੋਇਆ, ਉਹਨੂੰ ਰੈਸਟ ਕਰ ਲੈਣ ਦੇ। ਜਾਨੀ ਆ ਵੀ।